ਲੋਕ ਆਂਦੇ ਵੀ ਬਾਦਲ ਸਾਹਿਬ ਨੇ ਕੁਛ ਨਹੀਂ ਕੀਤਾ। ਆਹ ਜਿਹੜੀ ਸਾਡੇ ਪਿੰਡ ਚੂੜ ਖਲਕੇ ਦੀ ਮੰਡੀ ਨਾ, ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਦੇਣ ਆ। ਆਹ ਦੇਖੋ ਮੰਡੀ, ਦਾਣਾ ਮੰਡੀ। ਨਹੀਂ ਤਾਂ ਨਿੱਕਾ ਜਿਹਾ ਪਿੰਡ ਸੀ, ਪੱਕਾ ਰੋਡ ਬਣਿਆ ਤਾਂ ਗੱਡੀਆਂ ਸਿੱਧੀਆਂ ਇੱਥੇ ਆਉਂਦੀਆਂ ਨੇ, ਮੰਡੀ ਦੇ ਵਿੱਚ ਆ ਕੇ ਤਾਂ ਤੁਲਦੀਆਂ ਨੇ, ਵੜਦੀਆਂ ਨੇ ਆ ਕੇ ਤੇ ਮਾਲ ਚੱਕ ਕੇ ਲੈ ਜਾਂਦੀਆਂ। ਦੇਖੋ ਮਾਲ ਤੁਲਿਆ ਪਿਆ। ਇਹ ਮਾਨ ਸਾਹਿਬ ਦੀ ਤੇ ਇਹ ਸਰਕਾਰਾਂ ਦੀ ਦੇਣ ਆ ਜਿਹੜੀ ਵੱਡੇ ਬਾਦਲ ਸਾਹਿਬ ਦਾ ਪਹਿਲੋਂ ਨੀਂਹ ਪੱਥਰ ਰੱਖਿਆ ਦਾਣਾ ਮੰਡੀਆਂ ਪਿੰਡਾਂ ਦੇ ਪਿੰਡ ਪਿੰਡ ਜਿਹੜੇ ਫੋਕਲ ਪੁਆਇੰਟ ਦਾਣਾ ਮੰਡੀਆਂ। ਦੇਖੋ ਕਿੰਨਾ ਮਾਲ ਤੁਲਿਆ ਪਿਆ। ਰਾਤ ਸੀ, ਰਾਤ ਕਰਕੇ ਹੁਣ ਥੋੜ੍ਹਾ ਜਿਹਾ ਘੱਟ ਦਿਖਦੀ ਪਿਆ। ਦੇਖੋ ਆੜ੍ਹਤੀਆਂ ਦੇ ਕਮਰੇ ਦਿਖਦੇ ਪਏ ਜੇ। ਆ ਮਾਲ ਤੁਲਿਆ ਖੜਾ। ਆ ਗੱਡੀ ਵੀ ਤੁਹਾਨੂੰ ਦਿਖਾਉਂਦੇ ਨੇ, ਗੱਡੀ ਵੀ ਭਰੀ ਖਲੋਤੀ। ਆ ਗੱਡੀ ਵੀ ਆਪਣੀ ਭਰੀ ਖਲੋਤੀ ਜੋ ਹੁਣ ਇਹ ਸਵੇਰੇ ਤੜਕੇ ਨਿਕਲੇਗੀ। ਠੀਕ ਹੈ ਜੀ, ਇਹ ਗੱਡੀ ਸਵੇਰੇ ਨਿਕਲੇਗੀ। ਆਹ ਤੂੜੀ ਵਾਲੀ ਮਸ਼ੀਨ ਖੜੀ ਪਰਲੇ ਪਾਸੇ ਆਪਣੇ। ਤੇ ਇਹ ਤੁਸੀਂ ਦੇਖੋ, ਮੈਂ ਜਿਹੜੀ ਗੱਲ ਕਰਨ ਲੱਗਾ, ਮੈਂ ਗੱਲ ਕਰਨ ਲੱਗਾ ਵੀ ਜਿਹੜੀ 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 ਕੋਈ ਵੀ ਚੀਜ਼ ਇਹ ਵੱਡੇ ਬਾਦਲ ਸਾਹਿਬ ਦੀ ਦੇਣ ਆ ਵੀ ਪੰਜਾਤੀ। ਹੁਣ ਅੱਗੇ ਆ ਜਾਓ। ਅਸੀਂ ਲੋਕ ਇਹ ਕਹਿੰਦੇ ਆ ਵੀ ਜਿਹੜੇ ਬਿਹਾਰੀ ਨੇ ਸਾਡੇ ਜੀ ਪੰਜਾਬ ਦੇ ਵਿੱਚ ਆ ਕੇ ਇਹਨਾਂ ਨੇ ਗੰਦ ਪਾਤਾ, ਪੰਜਾਬ ਦੇ ਵਿੱਚ ਇਹਨਾਂ ਜੀ ਬੁਰਾ ਹਾਲ ਕਰਤਾ। ਆਹ ਤੁਸੀਂ ਦੇਖ ਲਓ, ਬਿਹਾਰੀ ਨੇ ਸਾਰੇ ਇੱਥੇ, ਬਿਹਾਰ ਦੇ ਬੰਦੇ ਨੇ। ਇੱਕ ਉਹ ਗੱਡੀ ਭਰਦੀ ਵੀ ਸਾਡੇ ਭਰਾ ਮੁੰਡੇ ਭਣੇਵੇਂ ਦੀ, ਕੁਲਦੀਪ ਦੀ। ਤੇ ਇਹ ਆ ਬਿਹਾਰੀ ਨੇ ਮਾਲ ਤੋਲਦੇ ਵੇ। ਪਹਿਲੇ ਨੰਬਰ ਤੇ ਤਾਂ ਇਹ ਇਮਾਨਦਾਰ ਨੇ। ਗੱਡੀਆਂ ਭਰੀਆਂ ਖਿਲਾਰ ਦਿਓ ਤਾਂ ਬੇਸ਼ੱਕ ਦੀ ਬੋਰੀ ਇੱਕ ਵੀ ਨਹੀਂ ਹਿੱਲਦੀ ਇੱਥੋਂ, ਗੱਡੀ ਤੋਂ ਲਾਹ ਲੈਣਗੇ। ਫੜ ਦੇ ਵਿੱਚ ਵੀ ਬਿਲਕੁਲ ਬੜੀ ਆਰਾਮਦਾਰੀ, ਕੋਈ ਇੱਕ ਦੂਜੇ ਦਾ ਮਾਲ ਨਹੀਂ ਚੁੱਕ ਕੇ ਇਹਨਾਂ ਨੇ ਗਾਂਹ ਪਿਛਾਂਹ ਕਰਨਾ। ਅਗਰ ਜੇ ਅਸੀਂ ਇਹ ਗੱਲ ਨੇ ਵੀ ਇਹ ਪੰਜਾਬ ਦੇ ਵਿੱਚ ਨਹੀਂ ਵੜਨੇ ਚਾਹੀਦੇ। ਮੈਂ ਇੱਕ ਗੱਲ ਜ਼ਰੂਰ ਕਹਿ ਦੇਣਾ, ਮੇਰੀ ਗੱਲ ਕਿਸੇ ਨੂੰ ਕੌੜੀ ਤਾਂ ਜ਼ਰੂਰ ਲੱਗੇਗੀ, ਜੇ ਪੰਜਾਬ ਦੇ ਵਿੱਚ ਬਿਹਾਰੀ ਆਉਣੋਂ ਹਟ ਜਾਣ ਬਿਹਾਰ ਦੇ, ਤੇ ਭਾਈ ਸਾਹਿਬ ਜੀ ਨਾ ਤਾਂ ਲੱਗੇ ਤੁਹਾਡਾ ਝੋਨਾ ਤੇ ਨਾ ਤੁਹਾਡਾ ਤੁਲੇ ਮਾਲ। ਠੀਕ ਹੈ ਜੀ। ਤੇ ਵੈਸੇ ਪੰਜਾਬੀ ਤਾਂ ਸਾਡੇ ਜਿਹੜੇ ਨੇ ਇੱਕ ਮਾਲ ਨੂੰ, ਇੱਕ ਮੱਝ ਨੂੰ ਪੱਠੇ ਪਾ ਕੇ ਖੁਸ਼ ਨਹੀਂ ਹੈਗੇ, ਤੇ ਮੰਡੀਆਂ 'ਚ ਮਾਲ ਕਿੱਥੋਂ ਇਸ ਵੇਲੇ ਰਾਤ ਨੂੰ ਤੋਲ ਲੈਣਗੇ ਆ ਕੇ। ਆ ਤੁਸੀਂ ਦੇਖ ਲਓ, ਸਾਰੇ ਬਿਹਾਰੀ ਮਾਲ ਤੋਲਦੇ ਬੜੇ ਲਾਈਟ। ਬਾਕੀ ਸਵੇਰੇ ਵੀ ਦਿਖਾਵਾਂਗੇ ਵੀਡੀਓ ਤੁਹਾਨੂੰ। ਤਾਂ ਸਾਡੇ ਲੋਕਾਂ ਦੇ ਜੀ ਬਿਹਾਰੀ ਮਾੜਾ ਬੋਲਦੇ ਨੇ, ਬਿਹਾਰੀ ਉਹ ਕਹਿੰਦੇ ਨੇ ਕਰ। ਸਾਡੇ ਆ ਮੰਡੀ ਦੇ ਵਿੱਚ ਇੱਥੇ ਸਾਨੂੰ ਕਈ ਸਾਲ ਹੋ ਗਏ ਨੇ, ਅੱਜ ਦੇ ਦਿਨਾਂ ਤੱਕ ਇੱਕ ਦਿਨ ਵੀ ਕਿਸੇ ਜੱਟ ਦਾ ਇੱਥੇ ਰੌਲਾ ਨਹੀਂ ਪਿਆ ਇੱਥੇ ਪਿਆ ਇਹਨਾਂ ਇਹਨਾਂ ਲੋਕਾਂ ਦੇ ਨਾਲ। ਇਹਨਾਂ ਲੋਕਾਂ ਨਾਲ ਇੱਕ ਦਿਨ ਵੀ ਨਹੀਂ ਸਾਡਾ ਕੋਈ ਰੌਲਾ ਪਿਆ ਇੱਥੇ। ਪੰਜਾਬੀ, ਮੈਂ ਇੱਕ ਤੁਹਾਨੂੰ ਕਹਿ ਦੇਣਾ ਵੀ ਜੇ ਪੰਜਾਬੀ ਬੰਦੇ ਆ ਨਾ ਤਾਂ ਇੱਥੇ ਅੱਧ ਮੰਗਣਗੇ ਵੀ ਤੇਰੇ ਜਿੰਨੀਆਂ ਟਰਾਲੀਆਂ ਕਣਕ ਆ ਨਾ, ਤੇ ਇੱਕ ਕਣਕ ਦੀ ਟਰਾਲੀ ਦੇ ਦੀ, ਫੇਰ ਭਰਾਵਾ ਤੇਰੀ ਲਾਹ ਦੇਣੇ ਜਾ ਕੇ, ਉਹ ਵੀ ਤੇਰੇ ਸਿਰ ਅਹਿਸਾਨ। ਤੇ ਆਹ ਦੇਖ ਲਓ, ਬਿਹਾਰੀਆਂ ਨੇ ਮਾਲ ਤੋੜ ਕੇ ਨਾ ਟਾਂਗਾਂ ਲਾਤੀਆਂ ਨੇ, ਨਾਲੇ ਆਪਣੇ ਪੰਜਾਬੀ ਟਾਂਗਾਂ ਲਾ ਦੇਣਗੇ ਇਸ ਤਰ੍ਹਾਂ। ਆਹ ਦੇਖ ਲਓ, ਟਾਂਗਾਂ ਲਾਤੀਆਂ ਨੇ ਇਹਨਾਂ ਨੇ, ਮਾਲ ਤੁਲੀ ਜਾਂਦਾ ਤੇ ਟਾਂਗਾਂ ਲਾਈ ਜਾਂਦੇ ਨੇ। ਇਹਨਾਂ ਦੀ ਬੜੀ ਵੱਡੀ ਦੇਣ ਹੈ। ਬਾਕੀ ਜਿਹੜੇ ਬਿਹਾਰੀ ਨੇ, ਆਹ ਦੇ ਆਹ ਉਮਰ ਦੇਖੋ ਇਹਦੀ ਕਿੰਨੀ ਹੈ, ਤਾਂ ਆਪਣੇ ਬੰਦਾ ਇਸ ਉਮਰ ਦਾ ਕੰਮ ਇੱਥੇ ਨਹੀਂ ਕਰਦਾ। ਬਾਕੀ ਇੱਕ ਹੋਰ, ਜੇ ਆਪਾਂ ਲੋਕ ਸਮਝ ਰਹੇ ਨਾ ਵੀ ਇਹ ਬਿਹਾਰੀ।
ਅਸੀਂ ਗੱਡੀਆਂ ਲੈ ਕੇ ਜਾਂਦੇ ਰਹੇ ਯੂਪੀ ਬਿਹਾਰ ਦੇ ਵਿੱਚ। ਜਿਹੜੀ ਹੁਣ ਮੈਂ ਅਗਲੀ ਗੱਲ ਤੇ ਆਉਣਾ, ਇਹ ਮਨ ਦਾ ਵਹਿਮ ਆ। ਮਨ ਦਾ ਵਹਿਮ ਕੀ ਆ ਵੀ ਜਿਹੜੀ ਬਿਹਾਰ ਦੇ ਵਿੱਚ ਇਹਨਾਂ ਕੋਲੇ ਜ਼ਮੀਨਾਂ ਪੱਚੀ ਤੀਹ ਤੀਹ ਕਿੱਲੇ ਜ਼ਮੀਨਾਂ ਹੈ ਬੰਦਿਆਂ ਕੋਲ ਉੱਥੇ, ਜੇ ਕਿਸੇ ਕੋਲ ਦੋ ਕਿੱਲੇ ਤਿੰਨ ਕਿੱਲੇ, ਅਗਰ ਅਸਲ ਮੇਨ ਬਿਮਾਰੀ ਕੀ ਹੈ, ਉੱਥੇ ਸਰਕਾਰਾਂ ਰੇਟ ਨਹੀਂ ਦਿੰਦੀਆਂ ਇਹਨਾਂ ਨੂੰ, ਉੱਥੇ ਸਰਕਾਰਾਂ ਰੇਟ ਨਹੀਂ ਦਿੰਦੀਆਂ ਇਹਨਾਂ ਨੂੰ, ਰੇਟ ਨਹੀਂ ਦਿੰਦੀਆਂ।
ਥੋੜੀ। ਹਾਂ, ਰੇਟ ਰੇਟ ਨਹੀਂ ਦਿੰਦੇ। ਹਾਂਜੀ ਹਾਂਜੀ ਹਾਂ ਹਾਂ।
ਹਾਂ, ਉੱਥੇ ਸਰਕਾਰਾਂ ਰੇਟ ਨਹੀਂ ਦਿੰਦੀਆਂ। ਨਾ ਰੇਟ ਦੇਣ ਦੇ ਖਾਤਰ ਇਹ ਉੱਥੋਂ ਵਿਚਾਰੇ ਇੱਧਰ ਆ ਕੇ ਮਿਹਨਤ ਕਰਦੇ ਨੇ, ਮਿਹਨਤ ਕਰਕੇ ਤਾਂ ਉਧਰ।
ਹਾਂ, ਇਧਰ ਮਿਹਨਤ ਕਰ।
ਨਹੀਂ ਤਾਂ ਵੇਖੋ ਆਪਣੇ ਪੰਜਾਬ ਦੇ ਵਿੱਚ ਕਿਸੇ ਕੋਲ ਕਿੱਲਾ, ਕਿਸੇ ਕੋਲ ਦੋ, ਕਿਸੇ ਕੋਲ ਨਹੀਂ, ਉਹ ਵੀ ਇੱਥੇ ਐਸ਼ ਕਰਦਾ, ਪੰਜਾਬ ਦੇ ਵਿੱਚ ਐਸ਼ ਕਰਦਾ। ਕਿਉਂ? ਸਿਰਫ ਤਾਂ ਸਿਰਫ ਇੱਥੇ ਭਾਈ ਫਸਲ ਦਾ ਰੇਟ ਏ, ਫਸਲ ਦਾ ਰੇਟ ਮਿਲਣ ਕਰਕੇ ਤਾਂ ਸਾਰੇ ਲੋਕ ਇੱਥੇ ਸੁਖੀ ਨੇ।
ਹਾਈ
ਜੇ ਸਾਡੇ ਲੋਕ ਨਾ ਜਿਵੇਂ ਹੁਣ ਆਹ ਚਮਚੇ ਗਦਾਰ ਆ ਕਾਂਗਰਸ ਦੇ ਛੰਡੇ ਫੂਕੇ ਲੁੱਚੇ ਲੰਡੇ ਜਿਹੜੇ ਬੀਜੇਪੀ 'ਚ ਵੜ ਗਏ ਨੇ ਜਾ ਕੇ, ਵੀ ਬੀਜੇਪੀ ਨੂੰ ਲਿਆਉਣ ਦਾ ਚਾਰਾ ਕਰਦੇ ਨੇ। ਭਾਈ ਸਾਹਿਬ, ਜੇ ਬੀਜੇਪੀ ਆ ਗਈ ਨਾ, ਤੇ ਜਿਵੇਂ ਬਿਹਾਰ ਦੇ ਲੋਕ ਆ ਤੁਹਾਡੇ ਇੱਥੇ ਆ ਕੇ ਕੰਮ ਕਰਦੇ ਪਏ ਨੇ, ਤੇ ਜਿਹੜੇ ਤੁਹਾਡੇ ਕੈਨੇਡਾ, ਅਮਰੀਕਾ, ਅਮਰੀਕਾ ਬਾਹਰ ਜਾਂਦੇ ਨਾ ਕੰਮ, ਉਹ ਵੀ ਇਸੇ ਤਰ੍ਹਾਂ ਹੀ ਕਰਦੇ ਪਏ ਨੇ ਉੱਥੇ। ਔਰ ਉੱਥੇ ਜਾ ਕੇ ਕੋਈ ਕਾਗਜ਼ ਨਹੀਂ ਫਰੋਲਦੇ ਪਏ, ਕੋਈ ਹੋਟਲ ਤੇ ਲੱਗਾ ਖੜਾ, ਕੋਈ ਕਿਤੇ ਲੱਗਾ ਖੜਾ, ਕਿਤੇ ਲੱਗਾ ਖੜਾ। ਕਾਰਨ ਵੀ ਆਪਣੇ ਇੱਥੇ ਨੌਕਰੀ ਨਹੀਂ ਮਿਲਦੀ, ਸਿਸਟਮ ਗਲਤ ਹੈ, ਸਰਕਾਰ ਨੌਕਰੀ ਨਹੀਂ ਦਿੰਦੀ, ਤਾਂ ਹੀ ਆਪਣੇ ਬਾਹਰ ਤੁਰੇ ਜਾਂਦੇ ਨੇ ਤੇ ਉੱਥੇ ਜਾ ਕੇ ਭਾਵੇਂ ਕੰਮ ਕਰਨਾ ਪਏ। ਤਾਂ ਇਸ ਕਰਕੇ ਪੰਜਾਬੀਆਂ ਨੂੰ ਇਹ ਬੇਨਤੀ ਵੀ ਜਿਹੜੀ ਇਹ ਸਰਕਾਰ ਹੈ ਨਾ, ਬੀਜੇਪੀ ਸਰਕਾਰ ਤੋਂ ਪੱਲਾ ਛਡਾਓ। ਜੇ ਬੀਜੇਪੀ ਸਰਕਾਰ ਇੰਨਾ ਭਲਾ ਕਰਨਾ ਚਾਹੇ ਤਾਂ ਯੂਪੀ ਦੇ ਵਿੱਚ ਸਭ ਤੋਂ ਜ਼ਿਆਦਾ ਦੇਣ ਹੈ ਬੀਜੇਪੀ ਨੂੰ ਸਰਕਾ ਯੂਪੀ ਦੇ ਲੋਕਾਂ ਦੀ, ਤੇ ਕੀ ਗੱਲ ਉੱਥੇ ਸਰਕਾਰੀ ਰੇਟ ਕਿਉਂ ਨਹੀਂ ਦਿੰਦੀ ਇਹਨਾਂ ਨੂੰ? ਬਿਹਾਰ ਵਾਲਿਆਂ ਨੂੰ, ਯੂਪੀ ਵਾਲਿਆਂ ਨੂੰ ਸਰਕਾਰੀ ਰੇਟ ਕਿਉਂ ਨਹੀਂ ਦਿੰਦੀ ਗੀ? ਉੱਥੋਂ ਚਾਰ ਚਾਰ ਸੌ ਨੂੰ, ਪੰਜ ਪੰਜ ਸੌ ਨੂੰ ਝੋਨਾ ਖਰੀਦ ਕੇ ਤੇ ਖੁਦ ਬੀਜੇਪੀ ਦੇ ਜਿਹੜੇ ਮੰਤਰੀ ਐਮਐਲਏ ਉਹ ਝੋਨਾ ਉਧਰੋਂ ਖਰੀਦ ਕੇ ਤੇ ਪੰਜਾਬ 'ਚ ਲਿਆ ਕੇ ਵੇਚਦੇ ਨੇ, ਵੇਚਦੇ ਨੇ ਬਾਈ ਜੀ?
ਹੂੰ। ਹਾਂਜੀ ਹਾਂਜੀ।
ਹਾਂ, ਵੇਚਦੇ ਨੇ ਲਿਆ ਕੇ ਉੱਥੇ।
ਹਾਂ ਜੀ।
ਬਾਈ ਜੀ, ਝੋਨਾ ਜਿਹੜਾ ਤੁਸੀਂ ਵੱਢ ਕੇ ਕੀ ਰੇਟ ਕੀ ਚੱਲਦਾ ਤੁਹਾਡੇ?
ਕੋਈ ਰੇਟ ਨਹੀਂ ਹੈ, ਗਿਆਰਾਂ ਸੌ।
ਹਾਂ ਹਾਂ, ਦੱਸੋ, ਗਿਆਰਾਂ ਸੌ ਰੁਪਏ ਰੇਟ, ਕੁਛ ਵੀ ਰੇਟ ਨਹੀਂ।
ਗਿਆਰਾਂ ਸੌ।
ਤਾਂ ਇਹ ਸਾਡੇ ਲੋਕਾਂ ਨੂੰ ਬੜਾ ਚਾਅ ਹੈ, ਭੱਜ ਭੱਜ ਕੇ ਭੱਜ ਭੱਜ ਕੇ ਭੱਜ ਭੱਜ ਕੇ ਫੁੱਲ ਵਾਲੇ ਪਾਸੇ ਨੂੰ ਤੁਰੇ ਜਾਂਦੇ ਨੇ। ਅੱਗੋਂ ਕਿਸਾਨ ਵਿਰੋਧ ਕਰਦੇ ਨੇ। ਤੇ ਇਹ ਜਿਹੜੇ ਕਾਂਗਰਸ ਦੇ ਚੋਰ ਉਚੱਕੇ ਲੰਡੇ ਲੁੱਚੇ, ਜਿਨ੍ਹਾਂ ਨੇ ਪਹਿਲੋਂ ਲੁੱਟਿਆ ਪੰਜਾਬ ਨੂੰ, ਲੁੱਟ ਕੇ ਉਧਰ ਵੜ ਗਏ ਨੇ ਤੇ ਹੁਣ ਅਸਲ ਵਿੱਚ ਪੰਜਾਬ ਦਾ ਸਤਿਆਨਾਸ਼ ਕਰੂ ਨੇ। ਬਾਕੀ ਗੱਲ ਰਹਿ ਗਈ ਆਹ ਜਿਹੜੀ ਮੰਡੀਆਂ ਦੇ ਵਿੱਚ ਰੌਣਕਾਂ ਲੱਗੀਆਂ ਨੇ, ਮੈਂ ਤੁਹਾਨੂੰ ਦਿਖਾਈ ਹੈ ਨਾ, ਸਵੇਰੇ ਵੀ ਵਿਖਾਵਾਂ। ਆਹ ਜਿਹੜੀਆਂ ਮੰਡੀਆਂ ਦੇ ਵਿੱਚ ਰੌਣਕਾਂ ਲੱਗੀਆਂ, ਇਹ ਰੌਣਕਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀਆਂ ਲਾਈਆਂ ਲੱਗੀਆਂ ਨੇ। ਪਿੰਡ ਪਿੰਡ ਰੌਣਕਾਂ ਹੈ, ਪਿੰਡ ਪਿੰਡ ਰੌਣਕਾਂ ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀਆਂ ਲਾਈਆਂ ਲੱਗੀਆਂ ਨੇ। ਆਹ ਜਿਹੜੀਆਂ ਮੰਡੀਆਂ, ਸੜਕਾਂ, ਫੋਕਲ ਪੁਆਇੰਟ, ਆਹ ਜਿਹੜੇ ਅੱਜ ਦੇ ਲੀਡਰ ਜੇ ਤੁਰੇ ਫਿਰਦੇ ਨੇ। ਤੇ ਮੈਂ ਇੱਕ ਸੁਣਦਾ ਪਿਆ ਸੀ ਉਹਦੀ ਨੂੰਹ ਦੂਜੇ ਦੀ ਮਲੂਕੇ ਦੀ, ਆਂਹਦੀ ਪਈ ਸੀ ਬਾਦਲ ਅਕਾਲੀਆਂ ਦੇ ਪੈਰ ਫਲਾਨਾ, ਅਕਾਲੀਆਂ ਦੇ ਦੇਣ ਕੀ। ਉਹ ਮੈਂ ਉਹਨੂੰ ਉਹ ਹੁਣ ਗੱਲ ਕਰੋ ਵੀ ਕਿਤੇ ਬੀਬਾ ਜੀ ਮੇਰੀ ਵੀਡੀਓ ਸੁਣੇ ਤੇ ਬੀਬਾ ਆਹ ਦੇਣੀ ਬਹੁਤ ਵੱਡੇ ਬਾਦਲ ਸਾਹਿਬ ਦੀ। ਜੇ ਤੁਸੀਂ ਬੇੜਾ ਗਰਕ ਕੀਤਾ, ਜਿਹੜੇ ਤੁਸੀਂ ਐਮ ਐਲ ਏ ਮੰਤਰੀ ਬਣੇ ਨਾ, ਤੁਸੀਂ ਬੇੜਾ ਗਰਕ ਕੀਤਾ ਵੱਡੇ ਬਾਦਲ ਸਾਹਿਬ ਦਾ। ਵੱਡਾ ਬਾਦਲ ਸਾਹਿਬ ਆਹ ਕੁਛ ਦੇ ਗਿਆ, ਆਹ ਮੰਡੀਆਂ ਦੇ ਗਿਆ, ਲਾਈਟਾਂ ਦੇ ਗਿਆ, ਇੱਥੇ ਸਰਦਾਰੀਆਂ ਦੇ ਗਿਆ। ਤੇ ਬੀਜੇਪੀ ਤੁਹਾਡੀਆਂ ਆਹ ਸਰਦਾਰੀਆਂ ਬੰਦ ਕਰਨੀਆਂ ਚਾਹੁੰਦੇ ਜੀ। ਲੋਕੋ, ਜੇ ਕਿਸਾਨਾਂ ਦਾ ਪੱਲਾ ਫੜ ਲੋਗੇ ਤੇ ਤੁਸੀਂ ਨੋਟ ਵੱਟ ਕੇ ਲਿਜਾਂਦੇ ਜੀ, ਤੇ ਜੇ ਇਹ ਮੰਡੀਆਂ ਖਤਮ ਹੋ ਗਈਆਂ ਤਾਂ ਫਿਰ ਨੋਟ ਭੁੱਲ ਜਾ ਜੇ ਤੇ ਆੜ੍ਹਤਾ ਵੀ ਭੁੱਲ ਜਾ ਜੇ, ਤੇ ਆੜ੍ਹਤੀ ਆੜ੍ਹਤਾ ਭੁੱਲ ਜਾਣ, ਜਿਹੜੇ ਆੜ੍ਹਤੀਏ ਵੀ ਵਿਆਜਾਂ ਖਾ ਖਾ ਕੇ ਬੁੱਲੇ ਲੁੱਟਦੇ ਨੇ ਉਹ ਵੀ ਫਿਰ ਹਟ ਜਾਣਗੇ। ਯੂਪੀ ਬਿਹਾਰ ਦੇ ਵਿੱਚ ਕੋਈ ਆੜ੍ਹਤੀਆ ਨਹੀਂ ਹੈਗਾ, ਉੱਥੇ ਕੋਈ ਕਿਸੇ ਨੂੰ ਪੈਸਾ ਨਹੀਂ ਦਿੰਦਾ ਯੂਪੀ ਬਿਹਾਰ ਦੇ ਵਿੱਚ।
ਹਾਂ, ਨਹੀਂ ਦਿੰਦਾ, ਨਹੀਂ ਦਿੰਦਾ।
ਹੈਂ, ਜਿੰਨੀ ਫਸਲ ਏ ਓਨੇ ਹੀ ਓਨੇ ਓਨੇ ਹੀ ਪੈਸੇ ਮਿਲਣੇ ਨੇ, ਕੋਈ ਗਾਊ ਪੈਸਾ ਨਹੀਂ ਮਿਲਣਾ।
ਹਾਂ, ਉਹ ਨਹੀਂ ਮਿਲਣਾ, ਨਹੀਂ ਮਿਲਦਾ।
ਤੇ ਪੰਜਾਬ ਦੇ ਵਿੱਚ ਕੀ ਜਿਹੜੇ ਜਿਹੜੇ ਜੱਟ ਦੀ ਦਸ ਕਿੱਲੇ ਪੈਲੀ ਏ ਉਹ ਦਸ ਲੱਖ ਰੁਪਈਆ ਆੜ੍ਹਤੀਏ ਤੋਂ ਫੜ ਲੈਂਦਾ, ਫੜ ਲੈਂਦਾ ਨਾ।
ਫੜ ਲੈਂਦਾ।
ਤੇ ਯੂਪੀ ਦੇ ਵਿੱਚ ਜਿਹਦੇ ਕੋਲ ਦਸ ਕਿੱਲੇ ਪੈਲੀ ਉਹਨੂੰ ਪੰਜ ਸੌ ਰੁਪਈਆ ਵੀ ਆੜ੍ਹਤੀਆ ਨਹੀਂ ਦਿੰਦਾ, ਨਹੀਂ ਨਾ ਦਿੰਦਾ।
ਹਾਂਜੀ ਹਾਂਜੀ। ਨਹੀਂ ਦਿੰਦਾ, ਨਹੀਂ ਦਿੰਦਾ।
ਹਾਂ ਸੁਣ ਲਓ, ਤੁਹਾਨੂੰ ਹਨੇਰੇ 'ਚ ਪੂਰੀ ਤਸਵੀਰ ਨਹੀਂ ਦੇਖਦੀ ਹੋਣੀ। ਇਸ ਕਰਕੇ ਲੋਕਾਂ ਨੂੰ ਇਹ ਅਪੀਲ ਏ ਵੀ ਆ ਸਵੇਰੇ ਬਾਕੀ ਜੇ ਟਾਈਮ ਨਾਲ ਆ ਗਏ ਤੇ ਮੈਂ ਵੀਡੀਓ ਤੁਹਾਨੂੰ ਲਾਈਵ ਦਿਖਾਵਾਂਗੇ ਇਹਨਾਂ ਲੋਕਾਂ ਦੀਆਂ ਗੱਲਾਂ ਬਾਤਾਂ, ਕਿਉਂਕਿ ਅਸੀਂ ਬਾਈ ਅਸੀਂ ਗੱਡੀਆਂ ਲੈ ਕੇ ਉੱਧਰ ਜਾਂਦੇ ਰਹੇ, ਯੂਪੀ ਬਿਹਾਰ ਦੇ ਵਿੱਚ ਹਾਲਾਤ ਵੇਖੇ ਨੇ। ਉੱਧਰ ਗਰੀਬੀ ਇਸੇ ਚੀਜ਼ ਦੀ ਹੈ ਵੀ ਸਰਕਾਰ ਰੇਟ ਨਹੀਂ ਦਿੰਦੀ ਪਈ। ਜੇ ਅੱਜ ਵੀ ਸਰਕਾਰ ਉੱਥੇ ਰੇਟ ਦੇਵੇ ਤਾਂ ਇਹਨਾਂ ਨੂੰ ਕੀ ਲੋੜ ਹੈ ਇੱਥੇ ਆ ਕੇ ਧੱਕੇ ਖਾਣ ਦੀ?
ਕੀ ਲੋੜ? ਹਾਂ, ਕੀ ਲੋੜ?
ਇਹ ਵੀ ਉੱਥੇ ਐਸ਼ ਕਰਨ ਆਪਦੇ, ਇਹਨਾਂ ਦੇ ਬੱਚਿਆਂ ਦੇ ਬੱਚਿਆਂ 'ਚ ਰਹਿ ਗਏ ਹੈ ਜੀ।
ਹਾਂ, ਦਿਨ ਰਾਤ, ਦਿਨ ਰਾਤ ਪਕਾਈ ਕਰਨੇ ਕੇ ਕੀ ਲੋੜ?
ਹਾਂ, ਇੱਥੇ ਦਿਨ ਦਿਨ ਰਾਤ ਚੱਲ ਕੇ ਆਉਂਦੇ ਨੇ, ਮਿਹਨਤ ਕਰਦੇ ਨੇ ਵਿਚਾਰੇ, ਭਕਾਈ ਕਰਦੇ ਨੇ, ਨਹੀਂ ਤੇ ਇਹ ਵੀ ਉੱਥੇ ਐਸ਼ ਕਰਨ।
ਹੋਰ ਖਾਣੇ ਕਾ ਟਾਈਮ ਹੈ ਨਾ ਪੀਣੇ।
ਫਿਰ ਨਾ ਖਾਣੇ ਦਾ ਟਾਈਮ ਨਾ ਪੀਣੇ ਦਾ ਟਾਈਮ, ਬਿਲਕੁਲ ਸਹੀ ਗੱਲ ਹੈ।
ਹਾਂ ਹਾਂ, ਨਹੀਂ।
ਨਾ ਖਾਣੇ ਦਾ ਟਾਈਮ ਨਾ ਪੀਣੇ ਦਾ। ਔਰ ਮੰਡੀ 'ਚ ਖਲੋਤੇ ਐਡਾ ਐਡਾ ਮੋਟਾ ਮੱਛਰ ਇੱਥੇ ਜਿੱਥੇ ਖੜੇ ਆ, ਤੇ ਇਹ ਵਿਚਾਰੇ ਇੱਥੇ ਮੱਛਰ 'ਚ ਸਿਰਫ ਇੱਕ ਗੰਦੀਆਂ ਸਰਕਾਰਾਂ ਦੇ ਕਾਰਨ।
ਹੋਰ ਮੱਛਰ।
ਬਾਕੀ ਜਿਹੜੀ ਬੀਜੇਪੀ ਸਰਕਾਰ, ਇਹ ਤਾਂ ਐਡੀ ਮਾੜੀ ਸਰਕਾਰ ਹੈ ਨਾ ਕਿਸਾਨੀ ਦੇ ਹੱਕ ਦੇ ਵਿੱਚ, ਇਹ ਤਾਂ ਸਾਲੀ ਬਣੀ ਅਡਾਨੀਆਂ ਅੰਬਾਨੀਆਂ ਦੀ, ਵੀ ਅਡਾਨੀਆਂ ਅੰਬਾਨੀਆਂ ਉਹਨਾਂ ਨੇ ਮੋਦੀ ਨੇ ਰਿਸ਼ਤਾ ਕਰਨਾ, ਪਤਾ ਨਹੀਂ ਕਿਹੜੀ ਦਾ ਕਰਨਾ, ਵੱਡੀ ਦਾ ਕਰਨਾ ਕਿ ਛੋਟੀ ਦਾ ਕਰਨਾ।
ਹੂੰ।
ਤੇ ਇਸ ਕਰਕੇ ਭਰਾਓ ਆਹ ਚੀਜ਼ਾਂ ਜਿਹੜੀਆਂ ਵੱਡੇ ਬਾਦਲ ਸਾਹਿਬ ਦੀਆਂ ਦਿੱਤੀਆਂ ਨਾ, ਇਹਨਾਂ ਨੂੰ ਸੰਭਾਲ ਕੇ ਰੱਖ ਲਓ ਜੇ ਤੁਸੀਂ ਰੱਖ ਸਕਦੇ ਹੋ ਤਾਂ। ਪਰ ਬਾਕੀ ਸਾਡੇ ਲੱਛਣ ਮਾੜੇ ਨੇ ਲੋਕਾਂ ਦੇ, ਆ ਜਿਹੜੇ ਭੱਜ ਭੱਜ ਕੇ ਮੂੰਹ ਚੁੱਕ ਕੇ ਬੀਜੇਪੀ 'ਚ ਵੜੀ ਜਾਂਦੇ ਜੇ, ਤੇ ਅੱਜ ਜਿਹੜੇ ਚੋਰ ਉਚੱਕਿਆਂ ਦੇ ਮਗਰ ਲੱਗ ਕੇ ਕਾਂਗਰਸ ਜਿਹੜੇ ਕਾਂਗਰਸ ਚੋਂ ਨਿਕਲ ਕੇ ਚੋਰ ਉਚੱਕੇ ਲੰਡੇ ਲੁੱਚੇ ਗਏ ਨੇ, ਇਹਨਾਂ ਦੇ ਮਗਰ ਨਾ ਲੱਗੋ, ਕੋਈ ਲੋੜ ਨਹੀਂ। ਆ ਮਲੂਕੇ ਦੀ ਨੂੰਹ ਦਾ ਮੈਂ ਵੇਖਦਾ ਪਿਆ ਸੀ, ਕਿਸਾਨਾਂ ਨੇ ਵਿਰੋਧ ਕੀਤਾ ਤੇ ਸਾਡੇ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਪੰਜਾਬ ਦੀ ਪੁਲਿਸ ਕਿਸਾਨਾਂ ਨੂੰ ਡਾਂਗ ਵੀ ਫੇਰਦੀ। ਸਾਨੂੰ ਤੇ ਇਹ ਨਹੀਂ ਪਤਾ ਲੱਗੀ ਵੀ ਇਹ ਮੁੱਖ ਮੰਤਰੀ ਕਿਸਾਨਾਂ ਨਾਲ ਪੰਜਾਬ ਨਾਲ ਹੈ ਕਿ ਬੀਜੇਪੀ ਦੇ ਨਾਲ ਹੈ। ਆਹ ਹਾਲਾਤ ਨੇ ਸਾਡੇ ਤੇ। ਇਸ ਕਰਕੇ ਆ ਮੈਂ ਤੁਹਾਨੂੰ ਦਿਖਾ ਦਿੱਤਾ ਭਾਊ ਜੋ ਕੁਝ ਹੈਗਾ। ਬਾਕੀ ਮੈਂ ਤੁਹਾਨੂੰ ਦਿਨੇ ਵੀ ਦਿਖਾਵਾਂਗੇ ਬਿਲਕੁਲ ਇਹ ਸਾਰਾ, ਇੱਥੇ ਤੁਹਾਨੂੰ ਗੱਲਬਾਤ ਵੀ ਕਰਾਵਾਂਗੇ ਇਹਨਾਂ ਲੋਕਾਂ ਨਾਲ ਵੀ ਇਹਨਾਂ ਦੇ ਯੂਪੀ ਦੇ ਬਿਹਾਰ ਦਾ ਕੀ ਹਾਲ ਹੈ। ਸਾਡੀ ਗੱਲ ਤੇ ਤੁਸੀਂ ਯਕੀਨ ਖੋਣੀ ਨਾ ਹੀ ਕਰੋਗੇ, ਕਿਉਂਕਿ ਅਸੀਂ ਗੱਡੀਆਂ ਲੈ ਕੇ ਉੱਧਰ ਜਾਂਦੇ ਰਹੇ।
ਬਿਹਾਰ ਦਾ ਤਾਂ ਬਿਹਾਰ ਬੇੜਾ ਗਰਕ बिहार का बेड़ा गर्क हो गया, गर्क हो गया।
ਹਾਂਜੀ ਹੈਂ, ਬਿਹਾਰ ਦਾ ਬੇੜਾ ਗਰਕ ਕਰਤਾ, ਬਿਹਾਰ ਦਾ ਬੇੜਾ।
हाँ, बिहार का जहाँ।
ਬਹੁਤ ਬਹੁਤ ਜ਼ਿਆਦਾ ਬਿਹਾਰ 'ਚ ਗਰੀਬੀ ਹੋ ਗਈ।
हाँ जी, बहुत गरीबी है।
ਹਾਂ, ਬਹੁਤ ਜ਼ਿਆਦਾ, ਬਹੁਤ ਲੋਕਾਂ ਨੂੰ ਇੱਥੋਂ ਤੱਕ ਕਿ ਰੋਟੀ ਖਾਣ ਦਾ ਵੀ, ਹਾਂ, ਲੀੜਾ ਪਹਿਨਣ ਦਾ, ਹਰ ਚੀਜ਼ ਦਾ।
हाँ। ਨਾ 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 ਜੀ का। हाँ। ਬਹੁਤ ਕੁਛ।
ਪੁਰਾਣੇ ਵਿਚਾਰੇ ਵੇਖਿਆ ਨਾ, ਪੁਰਾਣੇ ਕੱਪੜੇ ਪਹਿਨ ਬਣ ਕੇ ਟਾਈਮ ਪਾਸ ਕਰਦੇ ਆ ਲੋਕ ਉੱਥੇ, ਕਰਦੇ ਆ ਨਾ।
ਹਾਂ, ਕਰਦੇ ਹੈ ਜੀ। ਹਾਂ ਜੀ।
ਹਾਂ, ਬਿਹਾਰ ਦੇ ਵਿੱਚ ਹਾਲ ਤੇ ਪੰਜਾਬ ਵਾਲੇ ਜੇ ਤੁਸੀਂ ਵੀ ਇਹ ਇਹ ਕੁਛ ਕਰਨਾ ਨਾ, ਤੇ ਫਿਰ ਆ ਮੰਡੀਕਰਨ ਆਪਦਾ ਤੁੜਾ ਲਵੋ, ਘਰਾਂ 'ਚ ਬਹਿ ਰਵੋ ਤੇ ਕਿਸਾਨਾਂ ਦਾ ਸਾਥ ਨਾ ਦਿਓ, ਤੇ ਤੁਹਾਨੂੰ ਵੀ ਗਿਆਨ ਆ ਜਾਏਗਾ। ਤੁਸੀਂ ਵੀ ਇਸੇ ਤਰ੍ਹਾਂ ਫਿਰ ਬਾਹਰ ਦੇ ਮੁਲਕ ਜਾ ਕੇ ਨਾ ਤੇ ਅੰਗਰੇਜ਼ਾਂ ਦੀਆਂ ਮੰਡੀਆਂ 'ਚ, ਉਹ ਅੰਗਰੇਜ਼ਾਂ ਨੇ ਵੀ ਕੋਈ ਨਹੀਂ ਤੁਹਾਨੂੰ ਰੱਖਣਾ।
ਹਾਂ।
ਅੰਗਰੇਜ਼ਾਂ ਨੇ ਮਾਰ ਮਾਰ ਡਾਂਗਾ ਉਧਰੋਂ ਭਜਾ ਦੇਣਾ ਤੁਹਾਨੂੰ। ਵੇਖਿਆ ਜਾਂ ਪਾਣੀ ਆ ਗਿਆ ਕੈਨੇਡਾ 'ਚ, ਡੁੱਬ ਗਏ ਨੇ ਏਅਰਪੋਰਟ, ਡੁੱਬ ਗਏ ਨੇ, ਬੜਾ ਬੁਰਾ ਹਾਲ ਹੈ। ਅੱਧਿਓਂ ਜ਼ਿਆਦਾ ਤਾਂ ਲੋਕ ਸਾਡੇ ਉਧਰ ਮਰ ਜਾਣਗੇ, ਜੋ ਕੈਨੇਡਾ 'ਚ ਹੀ ਮਰ ਜਾਣਗੇ ਡੁੱਬ ਡੱਬ ਕੇ। ਇਹ ਕਰਕੇ ਇਹ ਚੀਜ਼ਾਂ ਦੇਖਣ ਵਾਲੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਅਰ ਕਰਦੇ ਆ ਜੀ।